ਸਮਝਦੇ ਹੋ, ਕੀ ਮੁਕਾਬਲਾ, ਕਿਸ ਤਰ੍ਹਾਂ ਦੇ ਮਤਲਬ ਦੇ ਹਾਲਾਤ ਨੇ?
ਦਸ ਸਾਲ ਇਸ ਇਲਾਕੇ ਵਿੱਚ ਸੇਵਾ ਕੀਤੀ ਹੈ ਜੀ, ਤੇ ਭਾਵੇਂ ਸਰਕਾਰ ਵਿੱਚ ਹੈ ਜਾਂ ਸਰਕਾਰ ਕਿਸੇ ਹੋਰ ਦੀ ਹੈਗੀ, ਲੋਕਾਂ ਦੇ ਵਿੱਚ ਰਹਿ ਕੇ ਇਸ ਇਲਾਕੇ ਦੀ ਨੁਹਾਰ ਬਦਲਣ ਵਾਸਤੇ ਪਿੰਡ ਪਿੰਡ ਜਾ ਕੇ ਕਰੋੜਾਂ ਦੀ ਗ੍ਰਾਂਟ, ਹਰੇਕ ਵਾਰਡ 'ਚ ਕਰੋੜਾਂ ਦੀ ਗ੍ਰਾਂਟ, ਉਹੋ ਜਿਹੇ ਵੱਡੇ ਕੰਮ ਜਿਹੜੇ ਸੱਤਰ ਸਾਲ 'ਚ ਨਹੀਂ ਕੀਤੇ ਗਏ, ਭਾਵੇਂ ਕਿਸਾਨਾਂ ਨੂੰ ਪਾਣੀ ਪਹੁੰਚਾਉਣ ਦੀ ਗੱਲ ਹੋਏ ਜਾਂ ਬਿਜਲੀ ਪਹੁੰਚਾਉਣ ਦੀ ਗੱਲ ਹੋਏ, ਪਿੰਡ ਪਿੰਡ 'ਚ ਗਲੀ ਨਾਲੀਆਂ, ਸਕੂਲ ਅਪਗ੍ਰੇਡ, ਜਿਹੋ ਜਿਹੇ ਵੱਡੇ ਕੰਮ ਜਾਂ ਸੈਂਟਰਲ ਯੂਨੀਵਰਸਿਟੀ ਇਸ ਇਲਾਕੇ ਦੇ ਵਿਕਾਸ ਵਾਸਤੇ ਲਾਣੀ, ਏਮਜ਼ ਵਰਗਾ ਵੱਡਾ ਹਸਪਤਾਲ, ਏਅਰਪੋਰਟ, ਹਵਾਈ ਅੱਡਿਆਂ ਦੇ ਨਾਲ ਸ਼ਤਾਬਦੀਆਂ, ਉਹ ਚੀਜ਼ਾਂ ਜਿਹੜਾ ਸੱਤਰ ਸਾਲ 'ਚੋਂ ਇਸ ਇਲਾਕੇ 'ਚ ਨਹੀਂ ਹੋਈ ਸੀ, ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਉਹੋ ਜਿਹੀ ਸੇਵਾ ਇਸ ਇਲਾਕੇ ਵਿੱਚ ਕਰਨ ਦਾ ਲੋਕਾਂ ਨੇ ਮੈਨੂੰ ਮੌਕਾ ਬਖਸ਼ਿਆ। ਤਨਦੇਹੀ ਦੇ ਨਾਲ ਇੱਕ ਸੱਚੀ ਸੁੱਚੀ ਸਾਫ਼ ਸੁਥਰੀ ਸੇਵਾ, ਜਿੱਥੇ ਕਿਸੇ ਦੇ ਨਾਲ ਧੱਕਾ ਨਹੀਂ, ਕਿਸੇ ਦੇ ਨਾਲ ਧੋਖਾ ਨਹੀਂ, ਕੋਈ ਕਬਜ਼ਾ ਨਹੀਂ, ਕੋਈ ਫਰਜ਼ੀ ਪਰਚੇ ਨਹੀਂ, ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰਕੇ ਦਸ ਸਾਲ ਕੀਤੀ ਹੈ। ਮੈਨੂੰ ਮੈਂ ਉਮੀਦ ਕਰਦੀ ਹਾਂ ਕਿ ਗਾਂਹ ਵੀ ਬਠਿੰਡੇ ਨੂੰ ਹੋਰ ਅੱਗੇ ਲੈ ਜਾਣ ਵਾਸਤੇ ਲੋਕੀ ਜੇ ਇਸ ਨਿਮਾਣੇ ਨੂੰ ਸੇਵਾ ਬਖਸ਼ਣਗੇ ਤੇ ਤਨਦੇਹੀ ਦੇ ਨਾਲ ਸੇਵਾ ਕਰਕੇ ਦਸ ਗੁਣੀ ਹੋਰ ਸੇਵਾ ਕਰਕੇ ਦਿਖਾਵਾਂਗੇ।
ਮੈਮ, ਅਮਰਿੰਦਰ ਸਿੰਘ ਰਾਜਾ ਵੜਿੰਗ ਤੁਹਾਡੇ ਪਿੰਡ ਵੀ ਆਏ, ਇੱਥੇ ਬਾਦਲ ਵੀ ਰਹਿ ਕੇ ਗਏ ਆ। ਉਹਨਾਂ ਆਖਿਆ, ਕਹਿੰਦੇ ਕਿ ਹਰਸਿਮਰਤ ਮੈਮ ਕਦੇ ਪਿੰਡ ਦੇ ਵਿੱਚ ਆ ਕੇ ਨਹੀਂ ਗਏ ਇਸ ਤਰ੍ਹਾਂ ਦੇ ਨਾਲ। ਨਾਲ ਹੀ ਉੱਥੇ ਆ ਉਹ ਸ਼ਗਨ ਵੀ ਦੇ ਕੇ ਗਏ। ਬੇਸ਼ੱਕ ਉਹਨਾਂ ਨੇ ਜਿਹੜਾ ਫੋਟੋ ਵਗੈਰਾ ਨਹੀਂ ਵਾਇਰਲ ਕੀਤੀ, ਬਟ ਪਰਿਵਾਰ ਵੱਲੋਂ ਇਹ ਗੱਲ ਆਖੀ ਗਈ ਆ।
ਪਹਿਲੀ ਗੱਲ ਤਾਂ ਚੋਣ ਜਾਬਤੇ ਦੇ ਸਮੇਂ ਤੁਸੀਂ ਜਾ ਕੇ ਕਿਸੇ ਨੂੰ ਪੈਸੇ ਦਿਓ, ਇਹ ਤਾਂ ਇੱਕ ਗੈਰ ਕਾਨੂੰਨੀ ਚੀਜ਼ ਹੈਗੀ। ਤੇ ਦੂਜੀ ਗੱਲ ਮੈਂ ਆਹੀ ਪੁੱਛਾਂਗੀ ਕਿ ਅੱਗੇ ਹੀ ਪੰਜਾਬ ਇੱਕ ਰਾਜੇ ਦੇ ਥੱਲੇ ਤਪਿਆ ਹੋਇਆ, ਰਾਜਾ ਅਮਰਿੰਦਰ ਸਿੰਘ, ਹੁਣ ਬਠਿੰਡੇ ਤੇ ਦੂਜਾ ਰਾਜਾ ਅਮਰਿੰਦਰ ਰਾਜਾ ਇੱਕ ਹੋਰ ਥੋਪ ਦਿੱਤਾ ਗਿਆ, ਜਿਹੜਾ ਉਹ ਵੀ ਜਾ ਕੇ ਗਰੀਬ ਦੇ ਉੱਤੇ ਬੋਝ ਬਣ ਕੇ ਉੱਥੇ ਪਹੁੰਚੇ ਨੇ। ਜੇ ਜਾਣਾ ਹੀ ਸੀਗਾ ਤੇ ਉਸ ਗਰੀਬ ਦੇ ਘਰੇ ਜਾਂਦੇ ਜਿਨ੍ਹਾਂ ਨੂੰ ਬਾਦਲ ਸਾਹਿਬ ਦਾ ਦਿੱਤਾ ਹੋਇਆ ਆਟੇ ਦਾਲ ਦਾ ਕਾਰਡ ਉਹਨਾਂ ਦੀ ਸਰਕਾਰ ਨੇ ਕੱਟਤਾ ਹੈ। ਉਸ ਬਜ਼ੁਰਗ ਦੇ ਗੋਡੀ ਹੱਥ ਲਾਉਂਦੇ ਜਿਨ੍ਹਾਂ ਨੂੰ ਬਾਦਲ ਸਾਹਿਬ ਦੀ ਦਿੱਤੀ ਹੋਈ ਪੈਨਸ਼ਨ ਇਸ ਕਾਂਗਰਸ ਸਰਕਾਰ ਨੇ ਕੱਟ ਦਿੱਤੀ ਹੈ। ਤੇ ਹੋਰ ਕੁਝ ਨਹੀਂ ਤਾਂ ਉਹਨਾਂ ਮੰਡੀਆਂ ਵਿੱਚ ਜਾ ਕੇ ਉਹਨਾਂ ਕਿਸਾਨਾਂ ਦੀ ਬਾਂਹ ਫੜਦੇ ਜਿਹੜੇ ਦਸ ਸਾਲਾਂ ਤੋਂ ਖੱਜਲ ਖਵਾਰ ਹੋ ਰਹੇ ਨੇ। ਇਹਨਾਂ ਦੀ ਸਰਕਾਰ ਨੇ ਜਿਹੜਾ ਵੱਡਾ ਕਰਪਸ਼ਨ ਦਾ ਸਕੈਮ ਕਿ ਮੋਇਸਚਰ ਮੀਟਰ ਨੂੰ ਹੀ ਪੰਜ ਦੇ ਨਾਮ ਪੰਜ ਦੇ ਨਾਲ ਸ਼ੁਰੂ ਹੋ ਰਹੀ ਹੈ, ਜਿਹਦੇ ਕਰਕੇ ਨਮੀ ਹੈ, ਨਮੀ ਕਰਕੇ ਦਸ ਦਸ ਦਿਨਾਂ ਤੋਂ ਕਿਸਾਨ ਦੀ ਫਸਲਾਂ ਨਹੀਂ ਚੱਕੀ ਜਾ ਰਹੀਆਂ ਨੇ। ਜਿਹੜਾ ਫਰਜ਼ ਬਣਦਾ ਉਹ ਤਾਂ ਕਰ ਨਹੀਂ ਰਹੇ। ਬਾਕੀ ਦੂਜੀ ਜਿਹੜੀ ਡਰਾਮੇਬਾਜ਼ੀ, ਇਹ ਕਾਂਗਰਸ ਦੀ ਪੁਰਾਣੀ ਆਦਤ ਹੈ, ਲਾਰੇ ਲੱਪੇ ਲਾਓ, ਝੂਠੇ ਲਾਵੇ ਦਾਅਵੇ ਦਾਅਵੇ ਵਾਅਦੇ ਕਰੋ।
ਮੈਮ ਮੈਮ ਫੂਡ ਪ੍ਰੋਸੈਸਿੰਗ ਫੂਡ ਪ੍ਰੋਸੈਸਿੰਗ ਤੁਹਾਡਾ ਡਿਪਾਰਟਮੈਂਟ ਹੈ, ਇਹਦੇ ਵਿੱਚ ਤੁਸੀਂ ਤਿੰਨ ਪ੍ਰੋਜੈਕਟ ਲੈ ਕੇ ਆਏ ਸੀ ਪੰਜਾਬ ਲਈ। ਇੱਕ ਤਾਂ ਤਾਂ
ਜੀ ਨਹੀਂ, ਮੈਂ ਇਕਤਾਲੀ ਪ੍ਰੋਜੈਕਟ ਪੰਜਾਬ 'ਚ ਪੰਦਰਾਂ ਸੌ ਕਰੋੜ ਦੀ ਲਾਗਤ ਵਾਲੇ ਪੂਰੇ ਪੰਜਾਬ 'ਚ ਲੈ ਕੇ ਆਈ ਹਾਂ, ਤੇ ਇਹ ਇਕੱਲੇ ਆਪਣੇ ਬਲਬੂਤੇ ਦੇ ਨਾਲ, ਜਿੱਥੇ ਕਾਂਗਰਸ ਸਰਕਾਰ ਨੇ ਮੇਰੀ ਰੱਤੀ ਭਰ ਵੀ ਮਦਦ ਨਹੀਂ ਕੀਤੀ, ਨਹੀਂ ਤਾਂ ਇਹ ਇਹ ਪੰਦਰਾਂ ਸੌ ਨਹੀਂ ਪੰਦਰਾਂ ਹਜ਼ਾਰ ਕਰੋੜ ਦੇ ਪ੍ਰੋਜੈਕਟ ਹੋ ਸਕਦੇ ਸੀ ਤੇ ਇਕਤਾਲੀ ਨਹੀਂ ਚਾਰ ਸੌ ਹੋ ਸਕਦੇ ਸੀ। ਲੇਕਿਨ ਇਹਦੇ ਬਾਵਜੂਦ ਇਹ ਇਕਤਾਲੀ ਪ੍ਰੋਜੈਕਟਸ ਵਿੱਚੋਂ ਜਿੱਥੇ ਤਿੰਨ ਮੈਗਾ ਫੂਡ ਪਾਰਕਸ ਹੈਗੇ, ਉੱਨੀ ਕੋਲਡ ਚੇਨਸ ਹੈਗੀਆਂ, ਬੈਕਵਰਡ ਫਾਰਵਰਡ ਲਿੰਕੇਜਸ ਦੇ ਛੋਟੇ ਮਿਨੀ ਫੂਡ ਪਾਰਕਸ ਹੈਗੇ। ਸੋ ਕਈ ਸਾਰੇ ਤੁਸੀਂ ਜਾ ਕੇ ਦੇਖੋ, ਜਿਹੜਾ ਲਾਡੋਵਾਲ ਫੂਡ ਪਾਰਕ ਹੈਗਾ, ਮੈਗਾ ਫੂਡ ਪਾਰਕ, ਇਹ ਪਹਿਲਾ ਫੂਡ ਪਾਰਕ ਹੈਗਾ ਜਿਹੜਾ ਮੈਂ ਸਰਕਾਰ ਨੂੰ ਦਿੱਤਾ। ਤੇ ਮੇਰੇ ਬਤਾਲੀ ਫੂਡ ਪਾਰਕਸ ਚੋਂ ਜਿੱਥੇ ਫੂਡ ਪਾਰਕ ਦੇ ਅੰਦਰ ਯੂਨਿਟ ਗੋਦਰੇਜ ਟਾਈਸਨ ਦਾ ਵੱਡਾ ਯੂਨਿਟ ਸ਼ੁਰੂ ਵੀ ਹੋ ਗਿਆ, ਲੇਕਿਨ ਕੈਪਟਨ ਸਾਹਿਬ ਨੇ ਮੈਨੂੰ ਫੂਡ ਪਾਰਕ ਦਾ, ਮੈਗਾ ਫੂਡ ਪਾਰਕ ਦਾ ਅੱਜ ਤਾਈਂ ਉਦਘਾਟਨ ਨਹੀਂ ਕਰਨ ਦਿੱਤਾ, ਉਹਨੂੰ ਰੋਕ ਕੇ ਰੱਖਿਆ। ਨਹੀਂ ਤਾਂ ਪਤਾ ਨਹੀਂ ਕਿੰਨੇ ਹਜ਼ਾਰਾਂ ਦੀ ਗਿਣਤੀ 'ਚ ਇੱਥੇ ਨੌਕਰੀਆਂ ਲੱਗੀਆਂ ਹੁੰਦੀਆਂ ਤੇ ਕਿੰਨੀ ਹੋਰ ਇੰਡਸਟਰੀ ਆਈ ਹੁੰਦੀ।
ਇਹ ਮੈਮ ਤਿੰਨ ਮੈਗਾ ਫੂਡ ਪਾਰਕ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਤਾਂ ਤੁਹਾਡੇ ਅ, ਮੰਤਰੀ ਬਣਨ ਤੋਂ ਪਹਿਲਾਂ ਹੋ ਗਿਆ, ਬਟ ਜਿਹੜੇ ਦੋ ਬਾਅਦ ਦੇ ਵਿੱਚ ਉਹ ਵੀ ਪੈਂਡਿੰਗ ਨੇ। ਤੇ ਪ-
ਜੀ ਨਹੀਂ, ਜਿਹੜਾ ਮੇਰੇ ਮੰਤਰੀ ਬਣਨ ਤੋਂ ਪਹਿਲੇ ਬਤਾਲੀ ਫੂਡ ਪਾਰਕ ਕਾਂਗਰਸ ਪਾਰਟੀ ਦੇ ਸਮੇਂ ਤੋਂ ਦੋ ਹਜ਼ਾਰ ਦਸ ਤੋਂ ਸੈਂਕਸ਼ਨ ਕੀਤੇ ਗਏ ਸੀਗੇ ਤੇ ਦੋ ਸਾਲਾਂ ਵਿੱਚ ਸਾਰੇ ਮੈਗਾ ਫੂਡ ਪਾਰਕ ਤਿਆਰ ਹੋ ਜਾਣੇ ਚਾਹੀਦੇ। ਦੋ ਹਜ਼ਾਰ ਦਸ ਤੋਂ ਲੈ ਕੇ ਦੋ ਹਜ਼ਾਰ ਚੌਦਾਂ ਤਾਈਂ ਪੂਰੇ ਹਿੰਦੁਸਤਾਨ 'ਚ ਕੇਵਲ ਦੋ ਤਿਆਰ ਹੋਏ ਸੀ, ਇੱਕ ਬਾਬਾ ਰਾਮਦੇਵ ਦਾ ਉੱਤਰਾਖੰਡ 'ਚ ਤੇ ਦੂਜਾ ਸਾਊਥ ਇੰਡੀਆ ਆਂਧਰਾ ਪ੍ਰਦੇਸ਼ 'ਚ। ਜਿਹੜਾ ਕਾਂਗਰਸ ਨੇ ਵੀ ਸੈਂਕਸ਼ਨ ਕੀਤਾ ਸੀ, ਉਹ ਜਮਾਂ ਹੀ ਠੱਪ ਪੈ ਕੇ ਕੱਖ ਨਹੀਂ ਹੋਇਆ ਸੀਗਾ। ਮੇਰੇ ਆਉਣ ਦੇ ਬਾਅਦ ਸਾਡੀ ਸਰਕਾਰ ਸੀਗੀ, ਇੱਕ ਸਾਲ ਦੇ ਅੰਦਰ ਸਟੇਟ ਤੋਂ, ਸੈਂਟਰ ਤੋਂ ਜਿੱਥੇ ਵੀ ਰੁਕਾਵਟਾਂ ਸੀਗੀਆਂ, ਸਾਰੀ ਰੁਕਾਵਟਾਂ ਦੂਰ ਕਰਕੇ ਸਭ ਤੋਂ ਪਹਿਲੇ ਉਸ ਪਾਰਕ ਦਾ ਮੈਂ ਉਦਘਾਟਨ ਕੀਤਾ। ਦੋ ਹੋਰ ਨਵੇਂ ਮੈਗਾ ਫੂਡ ਪਾਰਕ ਸੈਂਕਸ਼ਨ ਕੀਤੇ, ਜਿਹਦੇ ਵਿੱਚੋਂ ਲਾਡੋਵਾਲ ਦਾ ਬਿਲਕੁਲ ਤਿਆਰ ਪਿਆ ਹੈਗਾ, ਲੇਕਿਨ ਕੈਪਟਨ ਸਾਹਿਬ ਜਾਣਬੁੱਝ ਕੇ ਇੱਕ ਅੱਧੀ ਮਸ਼ੀਨ ਦੀ ਨੌ ਨੌ ਮਹੀਨੇ ਤਾਈਂ ਟੈਂਡਰਿੰਗ ਨਾ ਕਰਕੇ ਉਹਨੂੰ ਬੰਦ ਕਰਕੇ ਰੋਕ ਕੇ ਰੱਖਿਆ ਕਿ ਜਦ ਮੇਰਾ ਮਹਿਕਮਾ ਬਦਲੂਗਾ ਤੇ ਰਵਾਨਾ ਹੋ ਤਾਂ ਫੇਰ ਇਹਦੇ ਉਦਘਾਟਨ ਕੀਤਾ ਤੇ ਲੋਕਾਂ ਦਾ ਨੁਕਸਾਨ ਕੀਤਾ। ਤੀਜਾ ਜਿਹੜਾ ਸੁਖਜੀਤ ਸਟਾਰਚ ਹੈਗਾ, ਜਿਹਦੇ ਕਰਕੇ ਵਾਟਰ ਰਿਸੋਰਸਸ ਮਿਨਿਸਟਰੀ ਨੇ ਉਸ ਡਿਸਟ੍ਰਿਕਟ ਨੂੰ ਡਾਰਕ ਜ਼ੋਨ ਐਲੋਕੇਟ ਕਰਤਾ ਸੀ ਕਿ ਪਾਣੀ ਕੱਢ ਹੀ ਨਹੀਂ ਸਕਦੇ। ਪੂਰਾ ਇੱਕ ਸਾਲ ਲਗਾ ਕੇ ਦੂਜੇ ਮਹਿਕਮੇ ਤੋਂ ਮੈਂ ਉਹਨੂੰ ਵਾਪਸ ਕਰਵਾਇਆ ਤੇ ਉਹ ਮੈਗਾ ਫੂਡ ਪਾਰਕ ਵੀ ਹੁਣ ਛੇ ਮਹੀਨਿਆਂ 'ਚ ਬਿਲਕੁਲ ਤਿਆਰ ਹੋ ਜਾਊਗਾ ਤੇ ਬਹੁਤ ਵੱਡੀ ਦੇਣ, ਕਿਉਂਕਿ ਇਕੱਲੇ ਮੱਕੀ ਦੇ ਨਾਲ ਉੱਥੇ ਸਾਰੀ ਇੰਡਸਟਰੀ ਲੱਗੂਗੀ ਤੇ ਡਾਈਵਰਸਿਫਿਕੇਸ਼ਨ ਵਾਸਤੇ ਬਹੁਤ ਵੱਡੀ ਦੇਣ ਸਾਬਿਤ ਹੋਗੀ ਪੰਜਾਬ ਲਈ।
ਤੁਹਾਡੀ ਸੀਟ ਤੇ ਮੈਮ ਮੇਨ ਮੁਕਾਬਲਾ ਕਿਹਦੇ ਨਾਲ ਰਹੇਗਾ ਤੁਹਾਡਾ? ਕਾਂਗਰਸ ਨਾਲ ਰਹੇਗਾ, ਸੁਖਪਾਲ ਸਿੰਘ ਖਹਿਰਾ ਨਾਲ ਰਹੇਗਾ, ਆਮ ਆਦਮੀ ਪਾਰਟੀ ਨਾਲ ਰਹੇਗਾ?
ਇਹ ਤਿੰਨੋਂ ਸਿਟਿੰਗ ਐਮਐਲਏਜ਼ ਨੇ, ਜਿਨ੍ਹਾਂ ਨੇ ਆਪ ਦੀ ਐਮਐਲਏ ਸੀਟ ਤੋਂ ਅਸਤੀਫਾ ਦੇ ਕੇ ਇੱਥੇ ਬਠਿੰਡਾ ਦੀ ਸੇਵਾ ਵਾਸਤੇ ਨਹੀਂ ਆਏ ਨੇ। ਇਹ ਕੇਵਲ ਉੱਨੀ ਤਰੀਕ ਤਾਈਂ ਟਾਈਮ ਟਪਾਉਣ ਵਾਸਤੇ, ਆਪ ਦੀ ਫੋਟੋਆਂ ਅਖਬਾਰ 'ਚ ਛਪਾਉਣ ਵਾਸਤੇ ਤੇ ਕੁਝ ਪੈਸੇ ਪੂਸੇ ਇਕੱਠੇ ਕਰਨ ਵਾਸਤੇ ਇੱਥੇ ਪਹੁੰਚੇ ਨੇ। ਉੱਨੀ ਤਰੀਕ ਦੇ ਪੰਜ ਵਜਣ ਸਾਰ ਹੀ ਇਹਨਾਂ ਤਿੰਨਾਂ ਵਿੱਚੋਂ ਕੋਈ ਇਸ ਇਲਾਕੇ ਵਿੱਚ ਨਜ਼ਰ ਨਹੀਂ ਆਊਗਾ। ਜਿਹੜੇ ਦਸ ਸਾਲ ਇਸ ਇਲਾਕੇ ਵਿੱਚ ਵਿਚਰੀ ਹੈ, ਜਿਹਦਾ ਰਹਿਣਾ ਸਹਿਣਾ ਘਰ-ਬਾਰ ਸਭ ਇਸ ਇਲਾਕੇ ਵਿੱਚ ਹੈ, ਉਹ ਹਰਸਿਮਰਤ ਬਾਦਲ ਹੀ ਇਸ ਇਲਾਕੇ ਵਿੱਚ ਹੋਊਗੀ ਤਾਂ ਅਗਾਂਹ ਇਸ ਇਲਾਕੇ ਨੂੰ ਅੱਗੇ ਲੈ ਜਾਣ ਵਾਸਤੇ ਹੋਰ ਤਨਦੇਹੀ ਦੇ ਨਾਲ ਸੇਵਾ ਕਰੂਗੀ।
ਬਠਿੰਡਾ।